ਪੰਜਾਬ ਚ ਮੱਜਾਂ ਦੀ ਗਿਣਤੀ ਘਟੀ ਊਂਠ ਅਤੇ ਗਧੇ ਹੋਏ ਗਾਇਬ ਜਿहां ਪੰਜਾਬ ਵਿੱਚ ਪਸ਼ੂ ਤੰਗਣਨਾ ਦੀ ਮੰਡੀ ਰਿਪੋਰਟ ਚ ਵੱਡਾ ਖੁਲਾਸਾ ਹੋਇਆ ਤਕਰੀਬਨ 3 ਦਹਾਕੀਆਂ ਵਿੱਚ ਮੱਜਾਂ ਦੀ ਗਿਣਤੀ ਚ ਕਰੀਬ 25 ਲੱਖ ਦੀ ਕਮੀ ਆ ਗਈ ਹੈ ਮੰਡੀ ਰਿਪੋਰਟ ਅਨੁਸਾਰ ਪੰਜਾਬ ਚ ਕੁੱਲ ਪਸ਼ੂ ਤੰਨਾ 68 ਲੱਖ 3000 ਰਹਿ ਗਿਆ ਜੋ ਸਾਲ 2019 ਵਿੱਚ 73 ਲੱਖ 81 ਹਜ਼ਾਰ ਸੀ ਪੰਜਾਬ ਵਿੱਚ ਇਸ ਵੇਲੇ 39 ਲੱਖ 93 ਹਜ਼ਾਰ ਮੱਝਾਂ ਰਹਿ ਗਈਆਂ ਨੇ ਜੋ ਕਿ ਸਾਲ 2019 ਵਿੱਚ 40 ਲੱਖ 15 ਹਜ਼ਾਰ ਮੱਝਾਂ ਸਨ ਮੱਝਾਂ ਦੀ ਹਰ ਸਾਲ ਔਸਤਨ 1 ਲੱਖ ਗਿਣਤੀ ਘਟ ਰਹੀ ਹੈ ਸਾਲ 1992 ਵਿੱਚ ਪੰਜਾਬ 'ਚ 60 ਲੱਖ 8 ਹਜ਼ਾਰ ਮੱਝਾਂ ਸਨ ਸਾਲ 2003 ਵਿੱਚ ਸੂਬੇ ਵਿੱਚ 59 ਲੱਖ 99000 ਮੱਝਾਂ ਅਤੇ ਸਾਲ 2007 ਵਿੱਚ 50 ਲੱਖ 1000 ਮੱਝਾਂ ਰਹਿ ਗਈਆਂ ਸਨ ਦੂਸਰੇ ਪਾਸੇ ਬੱਕਰੀਆਂ ਪਾਲਨ ਦਾ ਰੁਜ਼ਾਨ ਵਧਿਆ ਮੌਜੂਦਾ ਸਮੇਂ ਵਿੱਚ ਸੂਬੇ ਵਿੱਚ 4 ਲੱਖ 47000 ਬੱਕਰੀਆਂ ਦਾ ਅੰਕੜਾ ਸਾਹਮਣੇ ਆਇਆ 7 2019 ਵਿੱਚ 3 ਲੱਖ 47000 ਬੱਕਰੀਆਂ ਸਨ ਇਸੇ ਤਰ੍ਹਾਂ ਸੂਬੇ ਵਿੱਚ ਪੇਡਾਂ ਦੀ ਗਿਣਤੀ ਹੁਣ 1 ਲੱਖ 6000 ਹੋ ਗਈ ਹੈ ਜੋ 6 ਸਾਲ ਪਹਿਲਾਂ 85560 ਸੀ ਦਸਣਯੋਗ ਹੈ ਕੇਂਦਰੀ ਪਸ਼ੂ ਪਾਲਣ ਮੰਤਰਾਲੇ ਵੱਲੋਂ ਹਰ 5 ਸਾਲ ਬਾਅਦ ਪਸ਼ਵਾਂ ਦੀ ਗਿਣਤੀ ਕਰਵਾਈ ਜਾਂਦੀ ਹੈ ਪੰਜਾਬ ਵਿੱਚ ਪਸ਼ਵਾਂ ਦੀ ਗਿਣਤੀ ਦਾ ਕੰਮ ਨਵੰਬਰ 2024 ਤੋਂ ਸ਼ੁਰੂ ਹੋਇਆ ਸੀ ਜੋ ਹੁਣ ਅੰਤਿਮ ਪੜਾਅ ਉਤੇ ਹੈ ਪੰਜਾਬ ਵਿੱਚ ਊਂਟ ਤਕਰੀਬਨ ਗਾਇਬ ਹੋ ਗਏ ਨੇ ਸੂਬੇ ਵਿੱਚ ਇਸ ਵੇਲੇ ਸਿਰਫ 80 ਊਂਟ ਬਾਕੀ ਬਚੇ ਨੇ ਜੋ ਕਿ ਸਾਲ 1997 ਵਿੱਚ ਪੰਜਾਬ ਵਿੱਚ ਊਠਾਂ ਦੀ ਗਿਣਤੀ 29708 ਸੀ ਤੇ ਸਾਲ 2003 ਵਿੱਚ 3467 ਊਠ ਸਨ ਪੰਜਾਬ ਵਿੱਚ ਤੇਜ਼ੀ ਨਾਲ ਗਧਿਆਂ ਦੀ ਗਿਣਤੀ ਘਟੀ ਹੈ ਇਸ ਵੇਲੇ ਸੂਬੇ ਵਿੱਚ ਸਿਰਫ 127 ਗਧੇ ਰਹਿ ਗਏ ਨੇ ਜਦੋਂ ਕਿ 1997 ਵਿੱਚ ਉਹਨਾਂ ਦੀ ਗਿਣਤੀ 22486 ਸੀ ਸਾਲ 2003 ਵਿੱਚ ਪੰਜਾਬ ਵਿੱਚ 5352 ਗਧੇ ਰਹਿ ਗਏ ਨੇ ਦੱਸ ਦਈਏ ਪੰਜਾਬ ਸਟੇਟ ਵੈਨੇਟਰੀ ਇਨਸਪੈਕਟਰ ਐਸੋਸੀਏਸ਼ਨ ਦੇ ਸਾਬਕਾ ਜਨਰਲ ਸਕੱਤਰ ਗੁਰਪ੍ਰੀਤ ਸਿੰਘ ਨਾਬਾ ਨੇ ਕਿਹਾ ਹੈ ਕਿ ਅਸਲ ਵਿੱਚ ਸੂਬੇ ਚ ਬਰੀਡਿੰਗ ਨੀਤੀ ਜ਼ਮੀਨ ਤੇ ਕਿਧਰੇ ਨਜ਼ਰ ਨਹੀਂ ਆ ਰਹੀ ਪ੍ਰਾਈਵੇਟ ਸਿਖਾਂਤਰਾਂ ਦੀ ਬਦੌਲਤ ਪਸ਼ੂ ਧੰਦਾ ਨੂੰ ਨੁਕਸਾਨ ਹੋ ਰਿਹਾ ਹੈ ਉਹਨਾਂ ਨੇ ਕਿਹਾ ਹੈ ਕਿ ਡੇਢ ਦਾ ਧੰਦਾ ਹੁਣ ਕਾਟੇ ਵਿੱਚ ਜਾ ਰਿਹਾ ਹੈ ਦੇਖਿਆ ਜਾਵੇ ਤਾਂ ਪਿਛਲੇ ਸਮੇਂ ਦੌਰਾਨ ਤੋੜੀ ਦਾ ਪਾ 1000 ਰੁਪਏ ਕੁਇੰਟਲ ਨੂੰ ਛੋ ਗਿਆ ਸੀ ਪਸ਼ੂ ਪਾਲਣੇ ਭਾਗ ਦੇ ਪ੍ਰਮੁੱਖ ਸਕੱਤਰ ਰਾਹੁਲ ਪੰਡਾਏ ਨੇ ਕਿਹਾ ਹੈ ਕਿ ਸੂਬੇ ਚ ਦੁੱਧ ਦੀ ਪੈਦਾਵਾਰ ਚ ਕੋਈ ਕਮੀ ਨਹੀਂ ਆਈ ਹੈ ਕਿਉਂਕਿ ਪਸ਼ੂ ਪਾਲਕ ਹੁਣ ਵੱਧ ਦੁੱਧ ਦੇਣ ਵਾਲੀ ਨਸਲ ਦੇ ਪਸ਼ੂ ਪਾਲਣ ਲੱਗੇ ਹਨ ਪਸ਼ੂ ਪਾਲਣੇ ਭਾਗ ਦੇ ਅਧਿਕਾਰੀਆਂ ਮੁਤਾਬਕ ਪਸ਼ੂ ਤਨ ਗਣਨਾ ਦੀ ਅੰਤਿਮ ਰਿਪੋਰਟ ਮਗਰੋਂ ਸਥਿਤੀ ਬਿਲਕੁਲ ਸਾਫ਼ ਹੋ ਜਾਵੇਗੀ ਇਸ ਦੇ ਨਾਲ ਹੀ ਮਾਰਥਲ ਦੀ ਸਵਾਰੀ ਪੰਜਾਬ ਤੋਂ ਗਾਇਬ ਹੋ ਗਈ ਹੈ ਤੇ ਹੁਣ ਮੇਲਿਆਂ ਤੇ ਹੀ ਊਠ ਨਜ਼ਰ ਆਉਂਦੇ ਨੇ ਤੇ ਪੰਜਾਬ ਵਿੱਚ ਤੇਜ਼ੀ ਨਾਲ ਗਧਿਆਂ ਦੀ ਗਿਣਤੀ ਘਟੀ ਹੈ ਇਸ ਦੇ ਇਲਾਵਾ ਕੇਂਦਰੀ ਪਸ਼ੂ ਪਾਲਣ ਮੰਤਰਾਲੇ ਵੱਲੋਂ ਹਰ 5 ਸਾਲ ਬਾਅਦ ਪਸ਼ੂਆਂ ਦੀ ਗਿਣਤੀ ਕਰਵਾਈ ਜਾਂਦੀ ਹੈ ਪੰਜਾਬ ਵਿੱਚ ਪਸ਼ੂਆਂ ਦੀ ਗਿਣਤੀ ਦਾ ਕੰਮ ਨਵੰਬਰ 2024 ਤੋਂ ਸ਼ੁਰੂ ਹੋਇਆ ਸੀ ਜੋ ਕਿ ਹੁਣ ਅੰਤਿਮ ਪੜਾਅ ਤੇ ਹੈ ਕੇਂਦਰ ਸਰਕਾਰ ਨੇ 15 April ਤੱਕ ਇਹ ਗਿਣਤੀ ਮੁਕੰਮਲ ਕਰਨ ਵਾਸਤੇ ਕਿਹਾ ਵੇਰਵੇ ਅਨੁਸਾਰ ਪੰਜਾਬ ਵਿੱਚ ਕੁੱਤਿਆਂ ਦੀ ਗਿਣਤੀ ਵਧ ਕੇ ਹੁਣ ਕਰੀਬ 3,85,000 ਹੋ ਗਈ ਹੈ ਜਦੋਂ ਕਿ ਸਾਲ 2019 ਵਿੱਚ 328000 ਕੁੱਤੇ ਸਨ ਕੋੜਿਆਂ ਦਾ ਅੰਕੜਾ ਵੀ ਵਧਿਆ ਹੈ ਮੁੰਡਲੇ ਤੱਥਾਂ ਮੁਤਾਬਕ ਇਸ ਵੇਲੇ ਸੂਬੇ 'ਚ ਕਰੀਬ 19963 ਕੋੜੇ ਹਨ 6 ਸਾਲਾਂ ਵਿੱਚ 5000